ਇਹ ਕੋਈ ਪਤਾ ਨਹੀਂ ਕਿ ਕਿਹੜੇ ਵੇਲੇ ਗੁਰੂ ਪਾਤਸ਼ਾਹ ਨੇ ਆਪਣੇ ਚਰਨਾਂ ਦੇ ਨਾਲ ਜੋੜ ਲੈਣਾ। ਬੜੀ ਰਹਿਮਤ ਸਿੱਖ ਧਰਮ ਦੇ ਵਿੱਚ ਖਾਸ ਕਰਕੇ ਗੁਰੂ ਪਾਤਸ਼ਾਹ ਨੇ ਵਰਤਾਈ ਹੈ, ਕਿਉਂਕਿ ਸਿੱਖ ਧਰਮ ਦੇ ਵਿੱਚ ਰਹਿਣੀ, ਬਹਿਣੀ, ਸਹਿਣੀ, ਇਹ ਸਾਰੀਆਂ ਚੀਜ਼ਾਂ ਗੁਰੂ ਸਾਹਿਬ ਨੇ ਆਪਣੇ ਸਿੱਖਾਂ ਨੂੰ ਦੇ ਦਿੱਤੀਆਂ ਨੇ। ਬੜੀ ਕਿਰਪਾ ਕੀਤੀ ਹੈ। ਸਾਧ ਸੰਗਤ ਜੀ, ਗੁਰੂ ਦਾ ਸਿੱਖ ਵੇਖੋ ਇਸ਼ਨਾਨ ਪਾਣ ਕਰਦਾ ਹੈ, ਇਸ਼ਨਾਨ ਪਾਣ ਉਹ ਵੀ ਅੰਮ੍ਰਿਤ ਵੇਲੇ ਦਾ, ਫਿਰ ਗੁਰੂ ਦੀ ਬਾਣੀ ਵਿੱਚ ਜੁੜਨਾ, ਬਾਣੀ ਦੇ ਵਿੱਚ ਜੁੜ ਕੇ ਫਿਰ ਆਪਣੀ ਕਿਰਤ ਕਰਨੀ। ਜਿਹੜੀ ਦਸਾਂ ਨਹੁੰਆਂ ਦੀ ਕਿਰਤ ਹੈ ਨਾ, ਇਹਦੇ ਤੋਂ ਵੀ ਪਿੱਛੇ ਨਹੀਂ ਰਹਿਣਾ। ਦਸਾਂ ਨਹੁੰਆਂ ਦੀ ਕਿਰਤ ਕਰਨੀ ਤੇ ਕਿਰਤ ਕਰਕੇ ਉਹਦੇ ਵਿੱਚੋਂ ਵੀ ਵੰਡ ਕੇ ਛਕਣਾ। ਵੇਖੋ ਕਿੰਨਾ ਗੁਰੂ ਸਾਹਿਬ ਜੀ ਨੇ ਕੰਸੈਪਟ ਕਿੰਨਾ ਵੱਡਾ ਸਾਨੂੰ ਦਿੱਤਾ ਹੈ। ਤੇ ਨਾਲ ਬਚਨ ਕੀਤੇ, ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਕਹਿੰਦੇ ਘਾਲ, ਘਾਲ ਘਾਲਣਾ ਕਰਨੀ, ਘਾਲ ਖਾਏ, ਘਾਲਣਾ ਘਾਲ ਕੇ ਕੁਝ ਛਕਣਾ। ਫਿਰ ਕਹਿੰਦੇ ਹੱਥੋਂ ਦੇ, ਤੇ ਫਿਰ ਕੁਝ ਹੱਥੋਂ ਵੀ ਦੇਣਾ ਹੈ, ਹੱਥੋਂ ਦੇ ਕੇ ਭਲਾ ਮਨਾਵੇ। ਸਾਧ ਸੰਗਤ ਜੀ, ਵੰਡ ਕੇ ਛਕਣਾ, ਇਹ ਗੁਰੂ ਦੇ, ਇਹ ਸਿੱਖ ਦੀ ਜਿਹੜੀ ਮਰਿਆਦਾ ਬਣ ਗਈ ਹੈ। ਗੁਰੂ ਪਾਤਸ਼ਾਹ ਨੇ ਜਿਹੜੀ ਮੱਤ ਦਿੱਤੀ ਹੈ ਨਾ, ਇਹਦੇ ਤੋਂ ਅਸੀਂ ਦੂਰ ਨਹੀਂ ਜਾ ਸਕਦੇ। ਹੁਣ ਆਪ ਜੀ ਵੇਖੋ, ਵਿਦੇਸ਼ਾਂ ਦੇ ਵਿੱਚ ਕਿੰਨੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਗੁਰੂ ਘਰ ਬਣ ਗਏ ਨੇ। ਇੱਥੇ ਪੰਗਤ ਲੱਗਦੀ ਹੈ, ਇੱਥੇ ਹਰ ਕੋਈ ਆਣ ਕੇ ਪੰਗਤ ਵਿੱਚ ਬੈਠ ਕੇ ਛਕਦਾ ਹੈ। ਇੱਥੇ ਅਸੀਂ ਦਸਵੰਧ ਕੱਢਦੇ ਹਾਂ, ਸੇਵਾ ਕੱਢਦੇ ਹਾਂ, ਮਾਇਆ ਗੋਲਕ ਵਿੱਚ ਪਾਉਂਦੇ ਹਾਂ। ਸਾਰੀਆਂ ਸੇਵਾਵਾਂ ਜਿੰਨੀਆਂ ਵੀ ਚੱਲ ਰਹੀਆਂ ਉਹ ਸੰਗਤ ਦੇ ਨਾਲ ਚੱਲ ਰਹੀਆਂ ਨੇ। ਤੇ ਵੇਖੋ ਪੰਗਤ ਲੱਗ ਰਹੀ ਹੈ। ਇਹ ਗੁਰੂ ਸਾਹਿਬ ਜੀ ਨੇ ਜਿਵੇਂ ਜਿਵੇਂ ਹੁਕਮ ਵਰਤਾਏ ਆ ਨਾ, ਗੁਰੂ ਦੇ ਸਿੱਖ ਉਵੇਂ ਹੀ ਚੱਲ ਰਹੇ ਆ। ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਜਦੋਂ ਇਹ ਪੰਗਤ ਕੀਤੀ, ਇੱਕ ਪੰਗਤ ਦੇ ਵਿੱਚ ਛਕਣਾ ਹੈ, ਸਾਰੇ ਆਣ ਕੇ ਜਿੰਨੇ ਉੱਚੀਆਂ ਨੀਵੀਆਂ ਬਰਾਦਰੀਆਂ ਵਾਲੇ ਸਾਰੇ ਇੱਕ ਪੰਗਤ ਵਿੱਚ ਗੁਰੂ ਪਾਤਸ਼ਾਹ ਨੇ ਕਰ ਦਿੱਤੇ। ਤੇ ਸਾਧ ਸੰਗਤ ਜੀ, ਜਿਹੜੇ ਬ੍ਰਾਹਮਣ ਸੀ ਉਹਨਾਂ ਨੂੰ ਤਲਖੀ ਹੋ ਗਈ, ਕਿਉਂਕਿ ਉਹ ਆਪਣੀ ਜਾਤ ਨੂੰ ਉੱਚਾ ਮੰਨਦੇ ਸੀ ਕਿ ਸਾਡੀ ਜਾਤ ਬਰਾਦਰੀ ਉੱਚੀ ਹੈ, ਬਾਕੀ ਸਭ ਨੀਵੇਂ ਹੈ। ਬਾਕੀਆਂ ਨੂੰ ਸ਼ੂਦਰ ਸਮਝਦੇ ਸੀ ਕਿ ਇਹਨਾਂ ਦਾ ਅਸੀਂ ਪਰਛਾਵਾਂ ਵੀ ਨਹੀਂ ਲੈਣਾ। ਉਹਨਾਂ ਨੇ ਦੂਰ ਦੂਰ ਤੱਕ ਸ਼ਿਕਾਇਤਾਂ ਕਰ ਦਿੱਤੀਆਂ, ਦਿੱਲੀ ਤੱਕ ਸ਼ਿਕਾਇਤਾਂ ਪਹੁੰਚ ਗਈਆਂ, ਦਿੱਲੀ ਦਰਬਾਰ ਤੱਕ। ਤੇ ਸਾਧ ਸੰਗਤ ਜੀ, ਅਕਬਰ ਨੇ ਸੁਨੇਹਾ ਘੱਲਿਆ ਗੁਰੂ ਅਮਰਦਾਸ ਪਾਤਸ਼ਾਹ ਜੀ ਨੂੰ ਕਿ ਤੁਹਾਡੀਆਂ ਸ਼ਿਕਾਇਤਾਂ ਆ ਰਹੀਆਂ ਕਿ ਤੁਸੀਂ ਆਹ ਕੁਝ ਕਰ ਰਹੇ ਹੋ, ਤੇ ਤੁਸੀਂ ਆਣ ਕੇ ਆਪਣਾ ਸਪਸ਼ਟੀਕਰਨ ਦਿਓ ਲਾਹੌਰ ਆਣ ਕੇ। ਤੇ ਗੁਰੂ ਅਮਰਦਾਸ, ਗੁਰੂ ਅੰਗਦ, ਗੁਰੂ ਅਮਰਦਾਸ ਪਾਤਸ਼ਾਹ ਸੱਚੇ ਪਾਤਸ਼ਾਹ ਨੇ ਭਾਈ ਜੇਠਾ ਜੀ ਨੂੰ, ਜੋ ਗੁਰੂ ਰਾਮਦਾਸ ਜੀ, ਉਹਨਾਂ ਨੂੰ ਭੇਜਿਆ ਲਾਹੌਰ ਕਿ ਜਾਓ ਉੱਥੇ ਜਾ ਕੇ ਤੇ ਉਹਨਾਂ ਦੇ ਜੋ ਕੰਨ 'ਚ, ਖਾਨੇ 'ਚ, ਉਹਨਾਂ ਦੇ ਦਿਮਾਗ 'ਚ ਇਹ ਗੱਲ ਪਾ ਕੇ ਆਓ ਕਿ ਜੋ ਗੁਰੂ ਘਰ ਦੀ ਮੱਤ ਹੈ, ਗੁਰੂ ਨਾਨਕ ਦੇ ਘਰ ਦੀ ਮੱਤ ਹੈ, ਉਹ ਸਮਝਾ ਕੇ ਆਓ।
ਭਾਈ ਜੇਠਾ ਜੀ ਉਸ ਸਮੇਂ ਗਏ ਨੇ ਲਾਹੌਰ, ਤੇ ਸਾਧ ਸੰਗਤ ਜੀ ਉੱਥੇ ਅਕਬਰ ਬੈਠਾ ਹੈ। ਉੱਥੇ ਸਾਧ ਸੰਗਤ ਜੀ ਉਹਦੇ ਸਾਰੇ ਅਹਿਲਕਾਰ ਬੈਠੇ ਹੈ, ਉਹਦੇ ਸੈਨਾਪਤੀ ਬੈਠੇ ਹੈ, ਉਹਦੇ ਵਜ਼ੀਰ ਬੈਠੇ ਹੈ, ਭਰੀ ਕਚਹਿਰੀ ਹੈ। ਤੇ ਭਾਈ ਜੇਠਾ ਜੀ ਨੇ ਜਾ ਕੇ ਗੁਰੂ ਅਮਰਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਉੱਥੇ ਸਾਰਾ ਹੀ ਉਹਨਾਂ ਨੂੰ ਚਾਨਣਾ ਪਾਇਆ ਕਿ ਗੁਰੂ ਨਾਨਕ ਦੇ ਘਰ ਦੀ ਮਰਿਆਦਾ ਕੀ ਹੈ, ਗੁਰੂ ਨਾਨਕ ਦੇ ਘਰ ਦਾ ਕਨਸੈਪਟ ਕੀ ਹੈ। ਸਾਧ ਸੰਗਤ ਜੀ, ਭਾਈ ਜੇਠਾ ਜੀ ਨੇ ਇੰਨੇ ਬਚਨ ਕੀਤੇ ਗੁਰੂ ਦੀ ਕਿਰਪਾ ਦੇ ਨਾਲ ਕਿ ਅਕਬਰ ਜਿਹੜਾ ਸੀ ਨਾ, ਉਹ ਬਹੁਤ ਵੱਡਾ ਗੁਰੂ ਨਾਨਕ ਦੇ ਘਰ ਦਾ ਸ਼ਰਧਾਵਾਨ ਬਣ ਗਿਆ। ਉਹਦਾ ਵੀ ਦਿਲ ਕੀਤਾ ਕਿ ਐਸੇ ਗੁਰੂ ਅਮਰਦਾਸ ਮਹਾਰਾਜ ਅਸੀਂ ਵੀ ਦਰਸ਼ਨ ਕਰਕੇ ਆਈਏ। ਫਿਰ ਸਾਧ ਸੰਗਤ ਜੀ, ਅਕਬਰ ਬਾਦਸ਼ਾਹ ਜਿਹੜਾ ਸੀ ਨਾ ਦਿੱਲੀ ਦਾ, ਉਹ ਚੱਲ ਕੇ ਗੋਇੰਦਵਾਲ ਸਾਹਿਬ ਗਿਆ। ਜਦੋਂ ਗੋਇੰਦਵਾਲ ਸਾਹਿਬ ਗਿਆ ਤੇ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਚਨ ਕੀਤੇ ਕਿ ਪਹਿਲੇ ਪੰਗਤ ਪਾਛੇ ਸੰਗਤ, ਕਹਿੰਦੇ ਪਹਿਲਾਂ ਪੰਗਤ ਵਿੱਚ ਬੈਠ ਕੇ ਪ੍ਰਸ਼ਾਦਾ ਛਕੋ। ਤੇ ਸਾਧ ਸੰਗਤ ਜੀ, ਜਦੋਂ ਅਕਬਰ ਬਾਦਸ਼ਾਹ ਦਿੱਲੀ ਦਾ, ਉਸਨੇ ਬੈਠ ਕੇ ਪੰਗਤ ਵਿੱਚ ਜਦੋਂ ਗੁਰੂ ਘਰ ਦਾ ਲੰਗਰ ਛਕਿਆ, ਉੱਥੇ ਦਿੱਲੀ ਦਾ ਬਾਦਸ਼ਾਹ ਬੈਠਾ ਹੈ, ਉੱਥੇ ਹੀ ਗੁਰੂ ਦਾ ਸਿੱਖ ਬੈਠਾ ਹੈ ਪੰਗਤ ਵਿੱਚ, ਤੇ ਉੱਥੇ ਹੀ ਉਹ ਲੋਕ ਬੈਠੇ ਨੇ ਜਿਨ੍ਹਾਂ ਨੂੰ ਬ੍ਰਾਹਮਣ ਸ਼ੂਦਰ ਕਹਿੰਦੇ ਸੀ। ਉੱਥੇ ਹੀ ਉਸੇ ਪੰਗਤ ਵਿੱਚ ਉਹ ਬੈਠੇ ਨੇ। ਇੱਕ ਪੰਗਤ ਦੇ ਵਿੱਚ ਹੀ ਗੁਰੂ ਅਮਰਦਾਸ ਮਹਾਰਾਜ ਜੀ ਨੇ ਰਾਜਾ ਵੀ ਬਿਠਾ ਦਿੱਤਾ, ਪਰਜਾ ਦੇ ਲੋਕ ਵੀ ਬਿਠਾ ਦਿੱਤੇ, ਸਾਰੇ ਇੱਕ ਪੰਗਤ ਦੇ ਵਿੱਚ ਕਰ ਦਿੱਤੇ। ਸਾਧ ਸੰਗਤ ਜੀ, ਇਹੋ ਜਿਹਾ ਨਿਆਰਾਪਨ ਸਾਨੂੰ ਕਿਤੇ ਦੁਨੀਆ ਭਰ ਦੇ ਵਿੱਚ ਕਿਤੇ ਮਿਲੇਗਾ? ਨਹੀਂ ਮਿਲੇਗਾ। ਦੁਨੀਆ ਦੇ ਵਿੱਚ ਸਾਧ ਸੰਗਤ ਜੀ ਇੰਨਾ ਜ਼ਿਆਦਾ, ਖਾਸ ਕਰਕੇ ਇਸ ਥਾਂ ਤੇ ਇੰਡੀਆ ਦੇ ਵਿੱਚ ਇੰਨਾ ਜ਼ਿਆਦਾ ਬ੍ਰਾਹਮਣਾਂ ਨੇ ਬੋਲਬਾਲਾ ਆਪਣਾ ਕੀਤਾ ਹੋਇਆ ਸੀ ਕਿ ਨੀਵਿਆਂ ਦਾ ਪਰਛਾਵਾਂ ਵੀ ਨਹੀਂ ਸੀ ਪੈਣ ਦਿੰਦੇ। ਜੇ ਚੌਂਕੇ ਤੇ ਪਰਛਾਵਾਂ ਪੈ ਜੇ ਤੇ ਕਹਿਣਾ ਸੀ ਇਹ ਤੇ ਭਿੱਟਿਆ ਗਿਆ। ਜੇ ਕਿਸੇ ਛਕਣ ਵਾਲੇ ਪ੍ਰਸ਼ਾਦੇ ਪਾਣੀ ਤੇ ਪਰਛਾਵਾਂ ਪੈ ਗਿਆ, ਕਹਿੰਦੇ ਇਹ ਭਿੱਟਿਆ ਗਿਆ, ਇਹ ਹੁਣ ਸਾਡੇ ਛਕਣ ਦੇ ਲਾਇਕ ਨਹੀਂ ਰਿਹਾ। ਸਾਧ ਸੰਗਤ ਜੀ, ਨੀਵਿਆਂ ਨੂੰ ਮੰਦਰ ਵਿੱਚ ਜਾਣ ਦੀ ਆਗਿਆ ਨਹੀਂ ਸੀ, ਰੱਬ ਦਾ ਨਾਮ ਜਪਣ ਦਾ ਉਹਨਾਂ ਨੂੰ ਹੁਕਮ ਨਹੀਂ ਸੀ ਕਿ ਤੁਸੀਂ ਰੱਬ ਦਾ ਨਾਮ ਲੈ ਸਕਦੇ ਹੋ। ਭਗਤ ਨਾਮਦੇਵ ਜੀ ਨੂੰ ਠੁੱਡੇ ਮਾਰ ਕੇ ਬਾਹਰ ਕੱਢਿਆ ਸੀ ਨਾ ਮੰਦਰ ਤੋਂ, ਤੇ ਭਗਤ ਨਾਮਦੇਵ ਜੀ ਨੇ ਬੈਰਾਗ ਦੇ ਵਿੱਚ ਆਣ ਕੇ ਬਚਨ ਕੀਤਾ ਸੀ, ਮਹਾਰਾਜ ਛੀਪੇ ਕੇ ਜਨਮ ਕਾਹੇ ਕੋ ਆਇਆ, ਕਿ ਮਹਾਰਾਜ ਜੇ ਇਹੋ ਹੀ ਹਾਲਤ ਸਾਡੀ ਹੋਣੀ ਹੈ, ਤੇਰਾ ਅਸੀਂ ਨਾਮ ਨਹੀਂ ਜਪ ਸਕਦੇ, ਤੇ ਤੂੰ ਸਾਨੂੰ ਛੀਪਿਆਂ ਦੇ ਘਰ ਘੱਲਿਆ ਕਿਉਂ ਹੈ? ਸਾਨੂੰ ਬ੍ਰਾਹਮਣਾਂ ਦੇ ਘਰ ਘੱਲ ਦਿੰਦਾ। ਰੋ ਕੇ ਬਚਨ ਕੀਤੇ। ਸਾਧ ਸੰਗਤ ਜੀ, ਹਸਤ ਖੇਲਤ ਤੇਰੇ ਦੇਹੁਰੇ ਆਇਆ, ਭਗਤ ਕਰਤ ਨਾਮਾ ਪਕਰ ਉਠਾਇਆ। ਭਗਤੀ ਕਰਦੇ ਨੂੰ, ਰੱਬ ਦਾ ਨਾਮ ਜਪਦੇ ਨੂੰ ਬਾਹੋਂ ਫੜ ਕੇ ਤੇ ਬਾਹਰ ਲੈ ਆਂਦਾ ਸੀ ਇਹਨਾਂ ਪੰਡਤਾਂ ਨੇ। ਤੇ ਗੁਰੂ ਸਾਹਿਬ ਨੇ ਸਾਨੂੰ ਸੰਤ ਦੇ ਨਾਲ ਸਿਪਾਹੀ ਵੀ ਬਣਾਇਆ ਹੈ ਨਾ ਕਿ ਜੇ ਤੁਹਾਨੂੰ ਕੋਈ ਰੱਬ ਦਾ ਨਾਮ ਜਪਦੇ ਨੂੰ, ਬਾਣੀ ਪੜ੍ਹਦੇ ਨੂੰ, ਆਪਣੇ ਕਿਰਤ ਕਮਾਈ ਕਰਦਿਆਂ ਨੂੰ ਤੁਹਾਨੂੰ ਕੋਈ ਤੰਗ ਕਰਦਾ ਹੈ ਨਾ, ਫਿਰ ਉਹਦੇ ਅੱਗੇ ਤਰਲੇ ਨਹੀਂ ਕੱਢਣੇ। ਫਿਰ ਜਿਹੜੀ ਸ੍ਰੀ ਸਾਹਿਬ ਸਾਨੂੰ ਗੁਰੂ ਸਾਹਿਬ ਨੇ ਦਿੱਤੀ ਹੈ ਨਾ, ਕਹਿੰਦੇ ਫਿਰ ਇਹਦੇ ਨਾਲ ਉਹਦਾ ਸਿਰ ਵੀ ਧੜ ਤੋਂ ਅਲੱਗ ਕਰਨਾ ਹੈ, ਉਹਦਾ ਸਿਰ ਵੀ ਝਟਕਾਉਣਾ ਹੈ। ਇਕੱਲੇ ਸਾਨੂੰ ਸੰਤ ਨਹੀਂ ਬਣਾਇਆ ਕਿ ਤੁਸੀਂ ਇਕੱਲੀ ਮਾਲਾ ਫੇਰਨੀ ਹੈ ਜਾਂ ਇਕੱਲਾ ਨਾਮ ਹੀ ਜਪੀ ਜਾਣਾ ਹੈ। ਨਾਮ ਜਪਣ ਦੇ ਨਾਲ ਨਾਲ, ਬੰਦਗੀ ਕਰਨ ਦੇ ਨਾਲ ਨਾਲ ਸਾਨੂੰ ਗੁਰੂ ਪਾਤਸ਼ਾਹ ਕਲਗੀਧਰ ਨੇ ਸਿਪਾਹੀ ਬਣਾ ਦਿੱਤਾ, ਸਾਨੂੰ ਸ਼ਸਤਰਧਾਰੀ ਬਣਾ ਦਿੱਤਾ ਕਿ ਭਾਈ ਹੁਣ ਤੁਸੀਂ ਜੇ ਤੁਹਾਡੇ ਤੋਂ ਕੋਈ ਵਾਧਾ ਕਰਦਾ ਤੁਸੀਂ ਪਿੱਛੇ ਨਹੀਂ ਹਟਣਾ। ਤੇ ਗੁਰੂ ਪਾਤਸ਼ਾਹ ਦੇ ਪਿਆਰੇ ਜਿਹੜੇ ਫਿਰ ਪਿੱਛੇ ਨਹੀਂ ਹਟਦੇ, ਫਿਰ ਸਾਧ ਸੰਗਤ ਜੀ ਦੋ ਹੱਥ ਕਰ ਵੀ ਲੈਂਦੇ ਆ। ਬੜੀ ਕਿਰਪਾ ਗੁਰੂ ਸਾਹਿਬ ਨੇ ਵਰਤਾਈ। ਹੁਣ ਸਾਧ ਸੰਗਤ ਜੀ ਰੱਖੜੀ ਦਾ ਤਿਉਹਾਰ ਆ ਰਿਹਾ ਹੈ। ਸੀਮਾਧਾਰੀ ਅਸੀਂ ਇੱਕ ਦੁਕਾਨ ਤੇ ਗਏ ਤੇ ਉਹਨਾਂ ਨੇ ਰੱਖੜੀਆਂ ਬਹੁਤ ਰੱਖੀਆਂ। ਤੇ ਮੈਂ ਪੁੱਛ ਲਿਆ, ਭਾਈ ਇੱਥੋਂ ਦੇ ਲੋਕ ਜਿਹੜੇ ਗ੍ਰੀਕ ਉਹ ਵੀ ਰੱਖੜੀ ਬੰਨ੍ਹਦੇ? ਕਹਿੰਦੇ ਨਹੀਂ, ਇੱਥੇ ਜਿਹੜੇ ਪੰਜਾਬੀ ਨੇ ਉਹ ਹੀ ਰੱਖੜੀਆਂ ਲੈ ਕੇ ਜਾਂਦੇ ਸਾਡੇ ਕੋਲੋਂ। ਤੇ ਬੜਾ ਮਨ ਦੇ ਵਿੱਚ ਆਇਆ ਕਿ ਭਾਈ ਇਹ ਇੱਕ ਰਕਸ਼ਾ ਬੰਧਨ ਬਣਾ ਦਿੱਤਾ, ਪਿਆਰ ਦਾ ਬੰਧਨ ਬਣਾ ਦਿੱਤਾ। ਵੇਖੋ ਕਿਹੜੀ ਰੀਤ ਤੋਰ ਦਿੱਤੀ। ਜਦੋਂ ਅਹਿਮਦ ਸ਼ਾਹ ਅਬਦਾਲੀ ਨੇ ਲੁੱਟ ਕੇ ਖੜਿਆ ਇੰਡੀਆ ਨੂੰ, ਤੇ ਨਾਲ ਨਾਲ ਲੁੱਟਣ ਦੇ ਨਾਲ ਉਹਨਾਂ ਦੀਆਂ ਧੀਆਂ ਭੈਣਾਂ ਸਭ ਜਿੰਨੇ ਸੀ ਸਾਧ ਸੰਗਤ ਜੀ ਸਭ ਲੈ ਗਏ ਇਕੱਠੇ ਕਰਕੇ ਗਜਨੀ ਨੂੰ। ਤੇ ਗੁਰੂ ਦੇ ਸਿੰਘਾਂ ਨੂੰ ਪਤਾ ਲੱਗਾ ਤੇ ਉਹਨਾਂ ਨੇ ਰਸਤੇ ਵਿੱਚ ਰੋਕ ਕੇ ਸਾਰੀਆਂ ਧੀਆਂ ਭੈਣਾਂ ਅਬਦਾਲੀ ਕੋਲੋਂ ਛਡਵਾਈਆਂ। ਤੇ ਮੈਂ ਆਖਿਆ ਕਿ ਦੱਸੋ ਵੀ ਉਹਨਾਂ ਸਿੰਘਾਂ ਨੇ ਰੱਖੜੀ ਬਣਾਈ ਸੀ ਉਹਨਾਂ ਬੀਬੀਆਂ ਕੋਲੋਂ, ਵੀ ਜਿਹੜੇ ਉਹ ਭਰਾ ਬਣੇ ਸੀ ਤੇ ਹੁਣ ਉਹਨਾਂ ਦੇ ਮੁਸੀਬਤ ਆਈ ਤੇ ਤਾਂ ਕਰਕੇ ਬਚਾਇਆ। ਉਹ ਸਿੰਘ ਤੇ ਉਹਨਾਂ ਨੂੰ ਜਾਣਦੇ ਵੀ ਨਹੀਂ ਸੀ। ਦੇਖੋ ਕਹਿੰਦੇ ਪਿਆਰ ਤੇ ਇੱਕ ਦਿਲੋਂ ਹੋਣਾ ਚਾਹੀਦਾ ਹੈ, ਪਿਆਰ ਦਿਲ ਤੋਂ ਹੋਣਾ ਚਾਹੀਦਾ ਹੈ ਕਿ ਭੈਣ ਭਰਾ ਦਾ ਪਿਆਰ, ਜੇ ਰੱਖੜੀ ਬੰਨ੍ਹ ਕੇ ਵੀ ਪ੍ਰੇਮ ਪਿਆਰ ਉਹ ਨਾ ਹੋਇਆ ਤੇ ਰੱਖੜੀ ਦਾ ਕੀ ਫਾਇਦਾ ਹੈ। ਸਾਧ ਸੰਗਤ ਜੀ ਰੱਖੜੀ ਤੋਂ ਬਿਨਾਂ ਗੁਰੂ ਦੇ ਸਿੰਘਾਂ ਨੇ ਜਾ ਕੇ ਉਹਨਾਂ ਧੀਆਂ ਭੈਣਾਂ ਨੂੰ ਛਡਾਇਆ ਤੇ ਘਰੋਂ ਘਰੀ ਪਹੁੰਚਾਇਆ। ਤੇ ਉਹਨਾਂ ਦੇ ਵਿੱਚ ਇੱਕ ਚੰਬੇ ਵਾਲਾ ਰਾਜਾ ਸੀ, ਰਾਜਾ ਉਹਦੀ ਲੜਕੀ ਵੀ ਸੀ, ਉਹਨੂੰ ਵੀ ਉਹਦੇ ਘਰ ਮਹਿਲਾਂ ਦੇ ਵਿੱਚ ਛੱਡ ਕੇ ਆਏ। ਗੁਰੂ ਦੇ ਸਿੰਘ ਐਸੇ ਨੇ ਸਾਧ ਸੰਗਤ ਜੀ, ਇੱਥੇ ਰੱਖੜੀ ਦੇ ਮੁਹਤਾਜ ਨਹੀਂ ਕਿ ਰੱਖੜੀ ਬੰਨ੍ਹੀ ਹੈ ਤੇ ਫੇਰ ਹੀ, ਤੇ ਇਸ ਦੇ ਪਿੱਛੇ ਬੀਬੀਆਂ ਨੂੰ, ਔਰਤਾਂ ਨੂੰ, ਇਸਤਰੀਆਂ ਨੂੰ ਕਮਜ਼ੋਰ ਕਰ ਦਿੱਤਾ। ਕਿੱਥੇ ਉਹ ਮਾਤਾ ਭਾਗ ਕੌਰ ਜਿਨ੍ਹਾਂ ਨੇ ਘੋੜੇ ਤੇ ਸਵਾਰ ਹੋ ਕੇ ਘੋੜੇ ਦੀ ਸਵਾਰੀ ਕਰਦੇ ਸੀ ਤੇ ਸਵਾਰੀ ਕਰਦਿਆਂ ਹੱਥ ਦੇ ਵਿੱਚ ਸ੍ਰੀ ਸਾਹਿਬ ਫੜ ਕੇ ਤੇ ਦੁਸ਼ਮਣਾਂ ਦੇ ਸਿਰ ਲਾਹੇ ਨੇ।
ਦੁਸ਼ਮਣਾਂ ਨੂੰ ਧਰਤੀ ਤੇ ਵਿਛਾਇਆ। ਤੇ ਅੱਜ ਸਾਡੇ ਬੀਬੀਆਂ ਨੂੰ ਸਾਧ ਸੰਗਤ ਜੀ ਮਾਤਾ ਭਾਗ ਕੌਰ ਉਹਨਾਂ ਦੇ ਵਾਰਸ ਬਣਨ ਦੀ ਜਗ੍ਹਾ ਤੇ ਇਹਨਾਂ ਨੂੰ ਕੀ ਬਣਾਇਆ ਜਾ ਰਿਹਾ? ਇਹ ਰੱਖੜੀ ਕੀ ਹੈ ਕਿ ਜਦੋਂ ਕਿਤੇ ਧੀ ਭੈਣ ਬੈਠੀ ਹੈ ਸਾਧ ਸੰਗਤ ਜੀ ਇੱਥੇ ਗ੍ਰੀਸ ਵਿੱਚ ਤੇ ਭਰਾ ਬੈਠਾ ਹੈ ਕੈਨੇਡਾ ਵਿੱਚ, ਤੇ ਕੋਈ ਮੁਸੀਬਤ ਬਣ ਗਈ ਤੇ ਭਰਾ ਫਿਰ ਕਿਵੇਂ ਚੱਲ ਕੇ ਆਵੇਗਾ, ਕਿਵੇਂ ਰਕਸ਼ਾ ਕਰੇਗਾ? ਭੈਣ ਬੈਠੀ ਹੈ ਇੰਡੀਆ, ਭਰਾ ਬੈਠਾ ਤੇ ਗ੍ਰੀਸ ਵਿੱਚ, ਹੁਣ ਭੈਣ ਤੇ ਮੁਸੀਬਤ ਬਣੀ ਹੈ ਤੇ ਹੁਣ ਭਰਾ ਹੁਣ ਜਾ ਕੇ ਇੰਡੀਆ ਦੇ ਵਿੱਚ ਕਿਵੇਂ ਮਦਦ ਕਰ ਸਕਦਾ? ਸਾਧ ਸੰਗਤ ਜੀ ਇਹ ਵੇਖੋ ਕਮਜ਼ੋਰ ਕਰ ਦਿੱਤਾ ਨਾ ਭੈਣ ਨੂੰ ਕਿ ਤੂੰ ਤਾਂ ਆਪਣੇ ਭਰਾ ਦੇ ਸਿਰ ਤੇ। ਗੁਰੂ ਪਾਤਸ਼ਾਹ ਨੇ ਐਸਾ ਨਹੀਂ ਕੀਤਾ। ਗੁਰੂ ਪਾਤਸ਼ਾਹ ਨੇ ਬੀਬੀਆਂ ਨੂੰ ਵੀ ਸੂਰਬੀਰ ਬਲੀ ਬਣਾਇਆ। ਜਿੱਥੇ ਅਸੀਂ ਕਹਿੰਦੇ ਨਾ ਬੀਬੀਆਂ ਇਹ ਮਰਦਾਂ ਦੇ ਬਰਾਬਰ ਹੈ, ਇਹ ਪਿੱਛੇ ਨਹੀਂ ਰਹਿੰਦੀਆਂ, ਤੇ ਸਾਧ ਸੰਗਤ ਜੀ ਬਹਾਦਰੀ ਦੇ ਵਿੱਚ ਵੀ ਗੁਰੂ ਪਾਤਸ਼ਾਹ ਨੇ ਬੀਬੀਆਂ ਨੂੰ ਪਿੱਛੇ ਨਹੀਂ ਰੱਖਿਆ। ਬਹਾਦਰੀ ਦੇ ਵਿੱਚ ਜੇ ਬਹਾਦਰੀ ਦੀ ਗੱਲ ਕਰੀਏ, ਬੀਬੀਆਂ ਨੂੰ ਪਿੱਛੇ ਨਹੀਂ ਰੱਖਿਆ। ਗੁਰੂ ਪਾਤਸ਼ਾਹ ਨੇ ਭਾਈਆਂ ਦੇ ਸਿੰਘਾਂ ਦੇ ਬਰਾਬਰ ਖੜੇ ਕਰ ਦਿੱਤਾ ਕਿ ਤੁਸੀਂ ਕਿਸੇ ਤੇ ਸਾਧ ਸੰਗਤ ਡਿਪੈਂਡ ਨਾ ਹੋਇਓ, ਕਿਸੇ ਦੇ ਆਸਰੇ ਨਹੀਂ ਰਹਿਣਾ। ਜਦੋਂ ਕਿਤੇ ਸਿਰ ਤੇ ਬਣਦੀ ਹੈ ਗੁਰੂ ਕਲਗੀਧਰ ਪਾਤਸ਼ਾਹ ਜੀ ਦੀਆਂ ਤੁਸੀਂ ਪੁੱਤਰੀਆਂ ਜੇ, ਧੀਆਂ ਜੇ, ਤੇ ਤੁਹਾਨੂੰ ਕਿਸੇ ਤੇ ਡਿਪੈਂਡ ਹੋਣਾ ਪਵੇਗਾ ਨਹੀਂ। ਇੰਨੀ ਬਹਾਦਰੀ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਨੇ ਬਖਸ਼ੀ ਹੈ ਕਿ ਭਾਈ ਤੇ ਬੀਬੀਓ ਤੁਸੀਂ ਮਾਤਾ ਭਾਗ ਕੌਰ ਦੀਆਂ ਵਾਰਸਾਂ ਜੇ, ਤੁਸੀਂ ਆਪਣੇ ਤੇ ਬਣੀ ਮੁਸੀਬਤ ਨੂੰ ਆਪ ਹੀ ਤੁਸੀਂ ਗਲੋਂ ਲਾਹ ਸਕਦੀਆਂ। ਕਿਸੇ ਨੂੰ ਉਡੀਕਣ ਦੀ ਲੋੜ ਨਹੀਂ। ਜਦੋਂ ਨੂੰ ਕਿਸੇ ਨੂੰ ਉਡੀਕਣਾ ਉਦੋਂ ਨੂੰ ਭਾਵੇਂ ਦੁਸ਼ਮਣ ਸਾਡਾ ਸਿਰ ਲਾਹ ਕੇ ਗਾਂਹ ਜਾਵੇ, ਕੀ ਕਰੋਗੀਆਂ? ਇਹ ਰੱਖੜੀ ਦਾ ਤਿਉਹਾਰ ਚਲਾ ਕੇ ਇਹ ਬੀਬੀਆਂ ਨੂੰ ਕਮਜ਼ੋਰ ਕਰ ਦਿੱਤਾ। ਸਾਧ ਸੰਗਤ ਜੀ ਕਈ ਕਹਿ ਦਿੰਦੇ ਚਲੋ ਕਿਸੇ ਬਹਾਨੇ ਬੀਬੀਆਂ ਨੂੰ ਭਰਾ ਮਾਇਆ ਦੇ ਦਿੰਦੇ ਆ, ਤੇ ਕੀ ਗੱਲ ਰੱਖੜੀਆਂ ਕਰਕੇ ਹੀ ਮਾਇਆ ਦੇਣੀ ਹੈ? ਉਹਦੇ ਨਾਲ ਕੋਈ ਪ੍ਰੇਮ ਪਿਆਰ ਨਹੀਂ। ਕਿਤੇ ਜਦੋਂ ਵੀ ਕਿਤੇ ਭੈਣਾਂ ਨੂੰ ਮਿਲੀਦਾ ਉਹ ਤੇ ਉਤਰਾ ਹੀ ਕਿਤੇ ਦਿਲ ਇੰਨਾ ਖੁੱਲ੍ਹਾ ਹੁੰਦਾ ਭਰਾਵਾਂ ਦਾ, ਉਹ ਤੇ ਖੁਸ਼ੀ ਦੇ ਵਿੱਚ ਉਤਰਾ ਹੀ ਸਭ ਕੁਝ ਦੇਣ ਨੂੰ ਤਿਆਰ ਹੋ ਜਾਂਦੇ ਭੈਣਾਂ ਨੂੰ। ਜ਼ਰੂਰੀ ਥੋੜ੍ਹਾ ਵੀ ਰੱਖੜੀ ਬੰਨ੍ਹਣੀ ਹੈ ਤੇ ਫੇਰ ਹੀ ਕੁਝ ਦੇਣਾ ਹੈ। ਸਾਧ ਸੰਗਤ ਜੀ ਬੜੀਆਂ ਗੱਲਾਂ ਇਹ ਛੋਟੀਆਂ ਛੋਟੀਆਂ ਨੂੰ ਅਸੀਂ ਬਹੁਤ ਆਪਣੇ ਮਨ ਦੇ ਵਿੱਚ ਵਸਾ ਲਿਆ ਹੈ, ਪਰ ਇਹ ਗੱਲਾਂ ਜਿਹੜੀਆਂ ਨਾ ਇਹ ਰੱਖੜੀ ਦੀਆਂ ਇਹ ਐਸੀਆਂ ਵੱਡੀਆਂ ਗੱਲਾਂ ਨਹੀਂ ਜਿਨ੍ਹਾਂ ਨੂੰ ਅਸੀਂ ਬੜੇ ਵੱਡੇ ਰੀਤੀ ਤਿਉਹਾਰ ਮਨਾਉਣ ਲੱਗ ਪਏ ਹਾਂ, ਬਣਾ ਲਏ ਨੇ। ਤੇ ਇਸ ਕਰਕੇ ਸਾਨੂੰ ਗੁਰੂ ਸਾਹਿਬ ਦੀ ਜਿਹੜੀ ਮਰਿਆਦਾ, ਗੁਰੂ ਸਾਹਿਬ ਦੀ ਜਿਹੜੀ ਮੱਤ, ਉਹਨੂੰ ਪਹਿਲ ਦੇਣੀ ਪਵੇਗੀ, ਗੁਰੂ ਦੀ ਮਰਿਆਦਾ ਤੇ ਚੱਲਣਾ ਪਵੇਗਾ। ਤੇ ਫਿਰ ਸਾਧ ਸੰਗਤ ਜੀ ਸਾਨੂੰ ਵੀ ਮਾਣ ਹੋਵੇਗਾ ਕਿ ਵਾਕਈ ਅਸੀਂ ਗੁਰੂ ਦੇ ਸਿੱਖ ਹਾਂ, ਵਾਕਈ ਅਸੀਂ ਗੁਰੂ ਦੀ ਮੱਤ ਤੇ ਚੱਲ ਰਹੇ ਹਾਂ। ਇੱਕ ਸਾਧ ਸੰਗਤ ਜੀ ਤੀਆਂ ਦਾ ਤਿਉਹਾਰ ਚੱਲ ਪਿਆ ਜਿਹੜਾ, ਉਹ ਸਿੱਖ ਧਰਮ ਦੇ ਵਿੱਚ ਹੈਗਾ ਹੀ ਨਹੀਂ। ਪਤਾ ਨਹੀਂ ਕਿਹੜੇ ਕਿਹੜੇ ਤਿਉਹਾਰ ਅਸੀਂ ਆਪਣੇ ਸਿਰ ਮੜ੍ਹ ਲਏ ਕਿ ਸਾਡੇ ਤਿਉਹਾਰ ਨੇ। ਇਹ ਤੀਆਂ ਦੇ ਤਿਉਹਾਰ ਸਾਡੇ ਤਿਉਹਾਰ ਨਹੀਂ। ਤੀਆਂ ਤੀਆਂ ਕਿਹਨੂੰ ਕਹਿੰਦੇ ਆ? ਇਸਤਰੀਆਂ ਨੂੰ।
ਤੀਆਂ ਕਹਿੰਦੇ ਨੇ ਇਸਤਰੀਆਂ ਨੂੰ। ਤੇ ਸਾਧ ਜੀ, ਉਹ ਸਮਾਂ ਸੀ ਮੁਗਲਾਂ ਦਾ, ਜਦੋਂ ਉਹਨਾਂ ਦਾ ਰਾਜ ਸੀ, ਉਹਨਾਂ ਦਾ ਬੋਲਬਾਲਾ ਸੀ, ਤੇ ਉਹ ਆਪਣੇ ਬੋਲਬਾਲੇ ਨੂੰ ਲੈ ਕੇ, ਆਪਣੇ ਰਾਜ ਦੀ ਪਾਵਰ ਨੂੰ ਲੈ ਕੇ, ਤਾਕਤ ਨੂੰ ਲੈ ਕੇ ਉਹ ਪਿੰਡ ਦੀਆਂ ਬੀਬੀਆਂ ਨੂੰ ਕਹਿ ਦਿੰਦੇ ਸੀ ਕਿ ਅੱਜ ਸਾਰੀਆਂ ਬੀਬੀਆਂ ਪਿੰਡ ਤੋਂ ਬਾਹਰ ਆਣ ਕੇ ਇੱਕ ਥਾਂ ਤੇ ਇਕੱਠੀਆਂ ਹੋਵੋ ਤੇ ਸੋਹਣੇ ਸੋਹਣੇ ਕੱਪੜੇ ਪਾ ਕੇ ਆਉਣੇ ਆ, ਗਹਿਣੇ ਪਾ ਕੇ ਆਉਣੇ ਆ। ਉਹਨਾਂ ਨੂੰ ਕਹਿੰਦੇ ਸੀ ਨੱਚੋ। ਜਦੋਂ ਨੱਚਦੀਆਂ ਸੀ ਫਿਰ ਸਾਧ ਜੀ ਮੁਗਲ ਪਸੰਦ ਕਰਦੇ ਸੀ ਤੇ ਪਸੰਦ ਕਰਕੇ ਜਿਹੜੀ ਵੀ ਪਸੰਦ ਕਰਨੀ ਉਹਨੂੰ ਲੈ ਜਾਣਾ, ਕਿਸੇ ਵਿੱਚ ਇੰਨੀ ਤਾਕਤ ਨਹੀਂ ਸੀ ਉਹਨਾਂ ਨੂੰ ਕੋਈ ਰੋਕ ਸਕਦਾ ਹੋਵੇ। ਉਹੀ ਤਿਉਹਾਰ ਜਿਹੜਾ ਦਿਨ ਉਹ ਅਸੀਂ ਆਪਣੇ ਸਿਰ ਫੜ ਲਿਆ। ਉਸੇ ਤਰ੍ਹਾਂ ਹੀ ਬੀਬੀਆਂ ਤਿਆਰ ਸ਼ਿਆਰ ਹੁੰਦੀਆਂ ਨੇ, ਨਵੇਂ ਕੱਪੜੇ ਸਵਾਉਂਦੀਆਂ ਨੇ, ਗਹਿਣਾ ਗੱਟਾ ਪਾਉਂਦੀਆਂ ਨੇ, ਇੱਕ ਥਾਂ ਤੇ ਇਕੱਠੇ ਹੋ ਕੇ ਨੱਚਦੀਆਂ ਨੇ, ਕਰਦੀਆਂ ਤੇ ਆਪਣਾ ਰੌਣਕ ਮੇਲਾ ਹੈ, ਮਨ ਪਰਚਾਵਾ ਆ। ਪਰ ਇਹਦੇ ਪਿੱਛੇ ਸਾਧ ਸੰਗਤ ਜੀ ਹਕੀਕਤ ਕੀ ਹੈ, ਅਸੀਂ ਉਸ ਨੂੰ ਨਹੀਂ ਜਾਣਦੇ ਕਿ ਇਹ ਕਿਉਂ ਇਹ ਤਿਉਹਾਰ ਮਨਾਏ ਜਾਂਦੇ ਨੇ, ਇਹ ਕਿਉਂ ਦਿਨ ਚੱਲਿਆ ਸੀ। ਤੇ ਇਹ ਮੁਗਲਾਂ ਦੇ ਦਿਨ ਸੀ ਉਦੋਂ, ਉਹਨਾਂ ਦਾ ਰਾਜ ਸੀ, ਉਹਨਾਂ ਦਾ ਭਾਗ ਸੀ, ਉਹਨਾਂ ਦੇ ਹੱਥ ਤਾਕਤ ਸੀ, ਇਹ ਸਾਰਾ ਕੁਝ ਆਪਣੀ ਤਾਕਤ ਦੇ ਨਾਲ ਕਰਦੇ ਸੀ। ਤੇ ਅੱਜ ਅਸੀਂ ਇਹ ਤਿਉਹਾਰ ਬਣਾ ਕੇ ਬੈਠ ਗਏ ਹਾਂ। ਤੇ ਗੁਰੂ ਸਾਹਿਬ ਕਿਰਪਾ ਕਰਨ ਅਸੀਂ ਗੁਰੂ ਦੀ ਮੱਤ ਜਿਹੜੀ ਹੈ ਧਾਰਨ ਕਰੀਏ, ਸੱਚੇ ਪਾਤਸ਼ਾਹ ਦੇ ਚਰਨਾਂ ਦੇ ਨਾਲ ਜੁੜੀਏ। ਤੇ ਜਦੋਂ ਅਸੀਂ ਗੁਰੂ ਦੀ ਮੱਤ ਧਾਰਨ ਕਰ ਲਈ ਤੇ ਸਾਧ ਸੰਗਤ ਜੀ ਸਾਨੂੰ ਗੁਰੂ ਦੇ ਚਰਨਾਂ ਦੇ ਵਿੱਚੋਂ ਰਸ ਮਿਲੇਗਾ, ਗੁਰੂ ਦੀ ਸੇਵਾ ਵਿੱਚੋਂ ਰਸ ਮਿਲੇਗਾ, ਸਕੂਨ ਮਿਲੇਗਾ, ਗੁਰੂ ਦੀ ਬਖਸ਼ੀ ਸਿੱਖੀ ਦੇ ਵਿੱਚੋਂ ਰਸ ਮਿਲੇਗਾ, ਸਕੂਨ ਮਿਲੇਗਾ। ਗੁਰੂ ਦੇ ਬਖਸ਼ੇ ਜਿਹੜੇ ਪੰਜ ਕਕਾਰ ਨੇ ਉਹਦੇ ਨਾਲ ਜਦੋਂ ਪ੍ਰੇਮ ਪੈ ਗਿਆ, ਉਹ ਧਾਰਨ ਕੀਤਿਆਂ ਮਨ ਨੂੰ ਸਕੂਨ ਮਿਲੇਗਾ, ਮਨ ਨੂੰ ਤਸੱਲੀ ਮਿਲੇਗੀ।
ਬੋਲੇ ਸੋ ਨਿਹਾਲ।
ਇੰਨੀ ਕਿਰਪਾ ਹੋ ਜਾਂਦੀ, ਇੰਨੀ ਕਿਰਪਾ ਹੋ ਜਾਂਦੀ ਗੁਰੂ ਦੇ ਪਿਆਰੇ ਸਾਧ ਸੰਗਤ ਜੀ, ਉਹ ਬਿਆਨ ਹੀ ਨਹੀਂ ਕੀਤਾ ਜਾ ਸਕਦਾ, ਉਹ ਬਿਆਨ ਨਹੀਂ ਕੀਤਾ ਜਾ ਸਕਦਾ। ਜਿਵੇਂ ਅਸੀਂ ਦੁਨਿਆਵੀ ਤੌਰ ਤੇ ਚੱਲਦੇ ਹਾਂ, ਜਿਵੇਂ ਜਿਵੇਂ ਸਾਨੂੰ ਦੁਨਿਆਵੀ ਰਸਮਾਂ, ਦੁਨਿਆਵੀ ਤਿਉਹਾਰ, ਇਹਨਾਂ ਵਿੱਚੋਂ ਸਕੂਨ ਮਿਲਦਾ ਹੈ ਨਾ, ਰਸ ਮਿਲਦਾ ਹੈ, ਤੇ ਗੁਰੂ ਦੇ ਜਿਹੜੇ ਪਿਆਰ ਵਾਲੇ ਗੁਰੂ ਦੇ ਸਿੱਖ ਆ ਨਾ, ਉਹਨਾਂ ਨੂੰ ਸਿੱਖੀ ਦੇ ਵਿੱਚ ਜੁੜਿਆਂ, ਗੁਰਮਤਿ ਦੇ ਵਿੱਚ ਜੁੜਿਆਂ, ਸ਼ਸਤਰਧਾਰੀ ਹੋ ਕੇ ਗੁਰੂ ਦੇ ਸਿੱਖ ਬਣ ਕੇ ਉਹਨਾਂ ਨੂੰ ਸਕੂਨ ਮਿਲਦਾ ਹੈ, ਉਹਨਾਂ ਨੂੰ ਸਿੱਖਿਆ ਮਿਲਦੀ ਹੈ। ਐਸੀ ਐਸੀ ਰਹਿਮਤ ਹੋ ਜਾਂਦੀ ਗੁਰੂ ਪਾਤਸ਼ਾਹ ਦੀ। ਕਿਤੇ ਸਾਧ ਸੰਗਤ ਜੀ ਜੁੜ ਕੇ ਵੇਖੋ ਪ੍ਰੇਮ ਭਾਵਨਾ ਦੇ ਨਾਲ। ਬਸ ਇੱਕੋ ਹੀ ਸ਼ਰਤ ਹੈ ਕਿ ਗੁਰੂ ਦੇ ਚਰਨਾਂ ਵਿੱਚ ਤਰਲਾ ਮਾਰਨਾ ਪੈਣਾ ਹੈ। ਇੱਥੇ ਸਾਧ ਸੰਗਤ ਜੀ ਇਹ ਨਹੀਂ ਕਿ ਅਸੀਂ ਚਤਰਾਈ ਦੇ ਨਾਲ ਗੁਰੂ ਦੇ ਚਰਨਾਂ ਵਿੱਚ ਜੁੜਨਾ ਹੈ, ਨਹੀਂ, ਬਿਲਕੁਲ ਨਹੀਂ। ਇੱਥੇ ਹੁਸ਼ਿਆਰੀ ਨਹੀਂ ਚੱਲਣੀ, ਇੱਥੇ ਚਤਰਾਈ ਨਹੀਂ ਚੱਲਣੀ। ਚਤਰਾਈ ਨਾ ਚਤਰ ਭੁਜ ਪਾਈ ਹੈ, ਇੱਥੇ ਤੇ ਚੱਲਣਾ ਤਰਲਾ, ਗੁਰੂ ਦੇ ਚਰਨਾਂ ਵਿੱਚ ਮਿੰਨਤ, ਜਦੋਂ ਅਸੀਂ ਦੋਵੇਂ ਹੱਥ ਜੋੜ ਕੇ ਗੁਰੂ ਸਾਹਿਬ ਦੇ ਚਰਨਾਂ ਵਿੱਚ ਗਲ ਦੇ ਵਿੱਚ ਪੱਲਾ ਪਾ ਕੇ ਬੇਨਤੀ ਕਰਾਂਗੇ, ਮਹਾਰਾਜ ਮੈਨੂੰ ਆਹ ਕੁਝ ਚਾਹੀਦਾ, ਮੈਨੂੰ ਸਿੱਖੀ ਚਾਹੀਦੀ ਹੈ, ਮੈਨੂੰ ਮਹਾਰਾਜ ਆਪ ਜੀ ਦੇ ਬਖਸ਼ੇ ਪੰਜ ਕਕਾਰ ਚਾਹੀਦੇ ਹੈ, ਮਹਾਰਾਜ ਕਿਰਪਾ ਕਰੋ ਮੈਨੂੰ ਰੱਬ ਦੇ ਨਾਮ ਦੀ ਦਾਤ ਚਾਹੀਦੀ ਹੈ, ਨਿਤਨੇਮ ਦੀ ਦਾਤ ਚਾਹੀਦੀ ਹੈ, ਸਿੱਖੀ ਦੀ ਦਾਤ ਚਾਹੀਦੀ ਹੈ। ਫਿਰ ਦੇਖਿਓ ਸਾਧ ਸੰਗਤ ਜੀ ਕਿਵੇਂ ਕਿਵੇਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੁੰਦੀ ਹੈ। ਸਾਡੀਆਂ ਜ਼ਿਆਦਾਤਰ ਮੰਗਾਂ ਹੁੰਦੀਆਂ ਨੇ ਦੁਨਿਆਵੀ, ਤੇ ਗੁਰੂ ਪਾਤਸ਼ਾਹ ਕਹਿੰਦੇ ਆ ਜਾ ਤੁਰਿਆ ਚੱਲ, ਦੁਨਿਆਵੀ ਮੰਗਾਂ ਤੇਰੀਆਂ ਪੂਰੀਆਂ ਕਰੀ ਜਾਂਦੇ ਆ, ਤੁਰਿਆ ਚੱਲ, ਇਸੇ ਤਰ੍ਹਾਂ ਤੇਰੀ ਉਮਰ ਲੰਘਦੀ ਜਾਣੀ, ਲੰਘਦੀ ਜਾਣੀ ਆ, ਤੇ ਇਸੇ ਤਰ੍ਹਾਂ ਤੂੰ ਅੱਗੇ ਚਲਿਆ ਜਾਣਾ। ਜਿਹੜੀ ਚੀਜ਼ ਲੈਣ ਵਾਲੀ ਉਹ ਤੂੰ ਮੰਗਦਾ ਨਹੀਂ, ਜਿਹੜੀਆਂ ਚੀਜ਼ਾਂ ਤੂੰ ਮੰਗੀ ਜਾ ਰਿਹਾ ਹੈ ਉਹਨਾਂ ਦਾ ਗਾਂਹ ਜਾ ਕੇ ਕੋਈ ਮੁੱਲ ਨਹੀਂ ਪੈਣਾ, ਉਹਨਾਂ ਦਾ ਅੱਗੇ ਜਾ ਕੇ ਕੋਈ ਜ਼ਿਕਰ ਨਹੀਂ ਹੋਣਾ। ਜਿਹੜੀ ਅਸਲ ਦੇ ਵਿੱਚ ਜਿਹੜੀ ਵਸਤੂ ਮੰਗਣ ਵਾਲੀ ਅਮੋਲਕ ਵਸਤੂ ਹੈ ਨਾ, ਉਹ ਤੂੰ ਛੱਡ ਕੇ ਚੱਲ ਜਾਂਦੇ ਆ। ਕਿਸੇ ਭੈਣ ਭਰਾ ਦੇ ਕੋਲੋਂ ਕੋਈ ਚੀਜ਼ ਮੰਗੋ ਨਾ, ਉਹਦਾ ਮਨ ਦੇ ਵਿੱਚ ਹੋਣਾ ਕਿ ਮੈਂ ਚੀਜ਼ ਉਹਨੂੰ ਆਹ ਦੇਵਾਂਗੇ ਜਿਹੜੀ ਮੇਰੇ ਵਰਤਣ ਦੇ ਯੋਗ ਨਹੀਂ ਹੈਗੀ, ਇਹ ਮੈਂ ਦੇ ਦੇਵਾਂ। ਪਰ ਗੁਰੂ ਦਾ ਇਹ ਖਿਆਲ ਨਹੀਂ, ਗੁਰੂ ਦੇ ਖਿਆਲ ਹੈ ਕਿ ਮੇਰੇ ਕੋਲੋਂ ਉਹ ਵਸਤੂ ਮੰਗੇ ਜਿਹੜੀ ਅਮੋਲਕ ਹੈ, ਐਵੇਂ ਕਿਤੇ ਕੂੜ ਕਬਾੜ ਨਾ ਇਕੱਠਾ ਕਰਕੇ ਇਕੱਠਾ ਕਰੀ ਜਾਵੇ, ਜਿਹੜੀ ਅਮੋਲਕ ਵਸਤੂ ਹੈ ਕਿਤੇ ਉਹ ਨਾ ਛੱਡ ਜਾਵੇ। ਤੇ ਗੁਰੂ ਦੇ ਸਿੱਖ ਜਿਹੜੇ ਜੌਹਰੀ ਨੇ, ਕਿਉਂਕਿ ਜੌਹਰੀ ਨੂੰ ਪਰਖ ਹੁੰਦੀ ਨੇ ਹੀਰੇ ਦੀ, ਜਿਹੜੇ ਗੁਰੂ ਦੇ ਸਿੱਖ ਜੁੜ ਗਏ ਨੇ ਗੁਰੂ ਸਾਹਿਬ ਦੇ ਚਰਨਾਂ ਨਾਲ, ਉਹ ਤੇ ਸਾਧ ਸੰਗਤ ਜੀ ਉਹ ਤੇ ਕਹਿੰਦੇ ਮਹਾਰਾਜ ਹੁਣ ਤੇ ਸਾਰਾ ਕੁਝ ਹੀ ਮਿਲ ਗਿਆ, ਹੁਣ ਕੀ ਲੈਣਾ ਸੀ ਅੱਗੇ। ਹੁਣ ਮਹਾਰਾਜ ਹੁਣ ਸਿੱਖੀ ਦੀ ਕਮੀ ਹੈ ਸਾਡੇ ਜੀਵਨ ਵਿੱਚ, ਬਾਣੀ ਪੜ੍ਹਨ ਦੀ ਕਮੀ ਹੈ, ਬਾਣੀ ਨਹੀਂ ਪੜ੍ਹੀ ਜਾਂਦੀ, ਮਹਾਰਾਜ ਨਿਤਨੇਮ ਨਹੀਂ ਹੁੰਦਾ, ਮਹਾਰਾਜ ਤੇਰੇ ਚਰਨਾਂ ਵਿੱਚ ਨਹੀਂ ਪਹੁੰਚਿਆ ਜਾਂਦਾ, ਮਹਾਰਾਜ ਕਿਰਪਾ ਕਰ, ਅਜੇ ਪੰਜ ਕਕਾਰ ਧਾਰਨ ਨਹੀਂ ਕੀਤੇ, ਮਹਾਰਾਜ ਇਹਦੀ ਕਮੀ ਸਾਡੇ ਜ਼ਿੰਦਗੀ ਵਿੱਚ ਰਹਿ ਗਈ, ਕਿਰਪਾ ਕਰਦੇ ਮਹਾਰਾਜ ਸਾਨੂੰ ਬਾਣੀ ਬਾਣੇ ਦੇ ਨਾਲ ਜੋੜ ਦਿਓ, ਕਰ ਦਿਓ ਕਿਰਪਾ ਮਹਾਰਾਜ। ਤੇ ਗੁਰੂ ਪਾਤਸ਼ਾਹ ਫਿਰ ਉਹ ਕਿਰਪਾ ਕਰਨਗੇ, ਜੋ ਮੰਗਿਆ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਕਿਤੇ ਮੰਗ ਕੇ ਤੇ ਦੇਖੋ, ਉਹ ਦੇਣਗੇ ਮਹਾਰਾਜ, ਜੋ ਵੀ ਮੰਗੋਗੇ ਮਿਲੇਗਾ, ਇਹ ਨਹੀਂ ਕਿ ਨਹੀਂ ਮਿਲੇਗਾ, ਸਾਰਾ ਕੁਝ ਮਿਲੇਗਾ। ਇੰਨੀ ਗੁਰੂ ਸਾਹਿਬ ਨੇ ਪਾਵਰ ਦੇ ਦਿੱਤੀ ਆਪਣੇ ਸਿੱਖਾਂ ਨੂੰ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ। ਇੰਨੀ ਪਾਵਰ ਮਹਾਰਾਜ ਨੇ ਇੰਨੀ ਤਾਕਤ ਦੇ ਦਿੱਤੀ, ਕਹਿੰਦੇ ਜੋ ਵੀ ਬਚਨ ਕਰੋਗੇ ਤੁਹਾਡੇ ਇਸ ਲੋਕ ਵਿੱਚ ਵੀ ਸੱਚ ਹੋਵੇਗਾ ਤੇ ਪਰਲੋਕ ਵਿੱਚ ਵੀ ਸੱਚ ਹੋਵੇਗਾ। ਇਹ ਤੋਂ ਵੱਡੀ ਪਾਵਰ ਹੋਰ ਕਿਹੜੀ ਹੁੰਦੀ ਸਾਧ ਸੰਗਤ? ਗੁਰੂ ਪਾਤਸ਼ਾਹ ਨੇ ਬਹੁਤ ਬਖਸ਼ਿਸ਼ਾਂ ਦੇ ਦੇ ਕੇ ਨਵਾਜਿਆ, ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ। ਸਾਧ ਸੰਗਤ ਜੀ, ਧੰਨ ਗੁਰੂ ਅਮਰਦਾਸ ਪਾਤਸ਼ਾਹ ਸੱਚੇ ਪਾਤਸ਼ਾਹ ਜੀ, ਉਹਨਾਂ ਦੀ ਸ਼ਤਾਬਦੀ ਆ ਰਹੀ ਹੈ। ਤੇ ਗੁਰੂ ਅਮਰਦਾਸ ਮਹਾਰਾਜ ਜੀ ਜਿਨ੍ਹਾਂ ਨੇ ਸੇਵਾ ਕਰਕੇ ਸਾਨੂੰ ਜਾਚ ਦੱਸੀ ਹੈ ਸੇਵਾ ਕਿਵੇਂ ਕਰਨੀ ਹੈ।
ਸੇਵਾ ਦੇ ਵਿੱਚ ਕਿਵੇਂ ਜੁੜਨਾ, ਹੁਕਮ ਨੂੰ ਕਿਵੇਂ ਮੰਨਣਾ। ਤੇ ਸਾਧ ਸੰਗਤ ਜੀ, ਗੁਰੂ ਅਮਰਦਾਸ ਮਹਾਰਾਜ ਜੀ ਨੇ ਨਿਸ਼ਕਾਮ ਸੇਵਾ ਕੀਤੀ ਤੇ ਨਿਸ਼ਕਾਮ ਸੇਵਾ ਕਰਦਿਆਂ ਕਰਦਿਆਂ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਭਾਈ ਦਾਦੂ ਜੀ ਨੂੰ, ਦਾਸੂ ਜੀ ਨੂੰ ਛੱਡ ਕੇ ਗੁਰੂ ਅਮਰਦਾਸ ਮਹਾਰਾਜ ਜੀ ਨੂੰ ਗੱਦੀ ਤੇ ਬਿਠਾ ਕੇ ਮੱਥਾ ਟੇਕ ਦਿੱਤਾ। ਆਖੋ ਸਤਿਨਾਮ। ਇੰਨੀ ਕਿਰਪਾ ਕੀਤੀ। ਤੇ ਸਾਧ ਸੰਗਤ ਜੀ, ਸਮਾਂ ਹੋ ਚੁੱਕਾ ਹੈ। ਅੱਜ ਦਾ ਦਿਨ ਮੈਂ ਦੋ ਬੇਨਤੀਆਂ ਕਰਕੇ ਸਮਾਪਤੀ ਕਰਾਂ। ਅੱਜ ਦਾ ਦਿਨ 10 ਅਗਸਤ ਤੇ ਸਾਧ ਸੰਗਤ ਜੀ 1986 ਨੂੰ ਗੁਰੂ ਦੇ ਪਿਆਰਿਆਂ ਨੇ, ਯੋਧਿਆਂ ਨੇ ਸੂਰਬੀਰਤਾ ਵਿਖਾ ਕੇ ਕੌਮ ਦੇ ਸਿਰ ਚੜ੍ਹੀ ਭਾਜੀ ਨੂੰ ਲਾਹਿਆ ਸੀ। ਆਪ ਜੀ ਸਮਝ ਹੀ ਗਏ ਹੋਵੋਗੇ ਕਿ ਕਿਹੜੇ ਸੂਰਮੇ ਤੇ ਕਿਹਦਾ ਸਿਰ ਲਾਹਿਆ। ਸਾਧ ਸੰਗਤ ਜੀ, ਭਾਈ ਸੁੱਖਾ ਅਤੇ ਭਾਈ ਜਿੰਦਾ, ਭਾਈ ਹਰਜਿੰਦਰ ਸਿੰਘ ਜੀ ਜਿੰਦਾ, ਭਾਈ ਸੁਖਦੇਵ ਸਿੰਘ ਜੀ ਸੁੱਖਾ, ਜਿਨ੍ਹਾਂ ਨੇ ਜਨਰਲ ਵੈਦਿਆ ਨੂੰ, ਅਰੁਣ ਵੈਦਿਆ ਨੂੰ ਪੂਨੇ ਦੀ ਧਰਤੀ ਤੇ ਮਹਾਰਾਸ਼ਟਰ ਦੇ ਵਿੱਚ ਸਾਧ ਸੰਗਤ ਜੀ ਮਾਰ ਕੇ ਗੋਲੀਆਂ ਤੇ ਉਹਨੂੰ ਗੱਡੀ ਚਾੜ੍ਹ ਦਿੱਤਾ। ਗੱਡੀ ਕਿਉਂ ਚਾੜ੍ਹਿਆ? ਇਹ ਜਨਰਲ ਵੈਦਿਆ ਭਾਰਤ ਸਰਕਾਰ ਦਾ ਹੁਕਮ ਮੰਨਦੇ ਹੋਏ ਇਹਨੇ ਆਪਣੀਆਂ ਫੌਜਾਂ ਲਿਆ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜਿੱਥੇ ਚਾਰ ਦਰਵਾਜ਼ੇ ਨੇ, ਚਵਾਂ ਪਾਸਿਆਂ ਤੋਂ, ਚਵਾਂ ਦਰਵਾਜ਼ਿਆਂ ਤੋਂ ਕੋਈ ਵੀ ਉੱਥੇ ਆਣ ਕੇ ਨਤਮਸਤਕ ਹੋ ਸਕਦਾ, ਕਿਸੇ ਨੂੰ ਕੋਈ ਮਨਾਹੀ ਨਹੀਂ। ਜਿੱਥੇ ਉਹਨਾਂ ਨੂੰ ਸਾਧ ਸੰਗਤ ਜੀ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਸਭ ਨੂੰ ਸਾਂਝਾ ਉਪਦੇਸ਼ ਮਿਲਦਾ, ਖੱਤਰੀ, ਬ੍ਰਾਹਮਣ, ਸੂਦ, ਵੈਸ, ਉਪਦੇਸ਼ ਚਹੁੰ ਵਰਨਾਂ ਕੋ ਸਾਂਝਾ। ਉਸ ਸਾਂਝੇ ਘਰ ਨੂੰ ਤੇ ਟੈਂਕਾਂ ਦੇ ਨਾਲ, ਤੋਪਾਂ ਦੇ ਨਾਲ ਭਾਰਤ ਸਰਕਾਰ ਨੇ ਢਹਿ ਢੇਰੀ ਕੀਤਾ। ਅਕਾਲ ਤਖਤ ਸਾਹਿਬ ਜੀ ਨੂੰ ਢਹਿ ਢੇਰੀ ਕਰ ਦਿੱਤਾ। ਸਾਧ ਸੰਗਤ ਜੀ, ਸੰਗਤਾਂ ਨੂੰ ਸ਼ਹੀਦ ਕਰ ਦਿੱਤਾ, ਬੱਚਿਆਂ ਨੂੰ ਸ਼ਹੀਦ ਕਰ ਦਿੱਤਾ, ਬਜ਼ੁਰਗਾਂ ਨੂੰ ਸ਼ਹੀਦ ਕਰ ਦਿੱਤਾ। ਤੇ ਉਸ ਸਿੱਖ ਕੌਮ ਦੇ ਉੱਪਰ ਚੜ੍ਹੀ ਭਾਜੀ ਗੁਰੂ ਦੇ ਪਿਆਰਿਆਂ ਨੇ ਭਾਈ ਸੁੱਖਾ ਤੇ ਭਾਈ ਜਿੰਦਾ, ਜਿਨ੍ਹਾਂ ਨੇ ਆਪਣੀ ਮੌਤ ਹੱਥ ਦੀ ਤਲੀ ਤੇ ਰੱਖ ਕੇ ਸਾਧ ਸੰਗਤ ਜੀ ਜਾ ਕੇ ਜਨਰਲ ਵੈਦੇ ਨੂੰ ਸੋਧਾ ਲਾਇਆ। ਬੜੀਆਂ ਮੁਸ਼ਕਲਾਂ ਆਈਆਂ ਉਹਨੂੰ ਮਾਰਨ ਦੇ ਵਿੱਚ। ਜਾ ਕੇ ਉੱਥੇ ਪੂਨੇ ਜਾ ਕੇ ਰਹੇ ਨੇ, ਕਮਰਾ ਕਿਰਾਏ ਤੇ ਲੈ ਕੇ ਰਹਿੰਦੇ ਰਹੇ ਨੇ, ਉੱਥੇ ਹਥਿਆਰ ਖੜੇ ਨੇ, ਕਿਵੇਂ ਪ੍ਰਬੰਧ ਕੀਤਾ, ਕਿਵੇਂ ਸਾਰਾ ਕੁਝ ਹੋਇਆ, ਕਿਵੇਂ ਮਗਰ ਪੁਲਿਸ ਲੱਗੀ ਰਹੀ, ਕਿਵੇਂ ਕੀ ਕੁਝ ਹੋਇਆ।
ਇਹ ਤੇ ਸਾਧ ਸੰਗਤ ਜੀ ਭਾਈ ਸੁੱਖਾ ਜੀ ਤੇ ਭਾਈ ਜਿੰਦਾ ਜੀ ਜਾਣਦੇ, ਜਾਂ ਲਿਖੀਆਂ ਅਸੀਂ ਕਿਤਾਬਾਂ ਪੜ੍ਹ ਲਈਏ ਤੇ ਪਤਾ ਲੱਗਦਾ, ਲੂੰ ਕੰਡੇ ਖੜੇ ਹੁੰਦੇ ਕਿ ਉਹਨਾਂ ਸੂਰਮਿਆਂ ਨੇ ਕਿੰਨੀ ਬਹਾਦਰੀ ਵਿਖਾਈ ਤੇ ਉਸ ਜਨਰਲ ਵੈਦਿਆਂ ਨੂੰ ਮਾਰ ਕੇ ਗੋਲੀਆਂ ਭਾਈ ਸੁੱਖੇ ਤੇ ਭਾਈ ਜਿੰਦੇ ਨੇ ਸਿੱਖ ਕੌਮ ਦੇ ਸਿਰ ਚੜ੍ਹੀ ਭਾਜੀ ਨੂੰ ਉਤਾਰ ਦਿੱਤਾ। 10 ਅਗਸਤ ਅੱਜ ਦੇ ਦਿਨ 1986 ਨੂੰ ਸਾਧ ਸੰਗਤ ਜੀ ਇਹ ਕਰਜ਼ਾ ਗੁਰੂ ਦੇ ਪਿਆਰਿਆਂ ਨੇ ਲਾਹਿਆ ਹੈ। ਤੇ ਅੱਜ ਇਹ ਦਿਨ ਐਸੇ ਯੋਧਿਆਂ ਨੂੰ ਪ੍ਰਣਾਮ ਹੈ, ਉਹਨਾਂ ਦੇ ਅੱਗੇ ਸਿਰ ਝੁਕਦਾ ਹੈ। ਸਾਧ ਸੰਗਤ ਜੀ, ਅਸੀਂ ਐਸੇ ਯੋਧਿਆਂ ਦਾ ਜਿਹੜਾ ਦੇਣਾ ਇਹ ਕਦੇ ਵੀ ਨਹੀਂ ਦੇ ਸਕਦੇ। ਐਸੇ ਐਸੇ ਜਿਹੜੇ ਯੋਧੇ ਭਾਈ ਸਤਵੰਤ ਸਿੰਘ, ਭਾਈ ਬੇਅੰਤ ਸਿੰਘ, ਜਿਨ੍ਹਾਂ ਨੇ ਸਾਰੀਆਂ ਸੇਵਾਵਾਂ ਲੁੱਟੀਆਂ। ਗੁਰੂ ਪਾਤਸ਼ਾਹ ਕਿਰਪਾ ਕਰਨ ਮਹਾਰਾਜ, ਇਹ ਸਿੱਖ ਕੌਮ ਜਿਹੜੀ ਹੈ ਨਾ, ਇਹ ਭਾਵੇਂ ਥੋੜਾ ਸਮਾਂ ਹੋਇਆ ਸਿੱਖ ਧਰਮ ਚੱਲੇ ਨੂੰ, ਸਾਧ ਸੰਗਤ ਜੀ, ਗੁਰੂ ਨਾਨਕ ਪਾਤਸ਼ਾਹ ਨੇ ਮੁੱਢ ਬੰਨਿਆ, ਪਰ ਇਹਦੇ ਦੁਸ਼ਮਣ ਹਜ਼ਾਰਾਂ ਲੱਖਾਂ ਦੀ ਗਿਣਤੀ ਵਿੱਚ ਬਣ ਗਏ। ਤਾਂ ਹੀ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖ ਬਚਨ ਕਰਦੇ ਸੀ ਕਿ ਪੰਛੀ ਇਕੱਲਾ ਤੇ ਸ਼ਿਕਾਰੀ ਬਹੁਤੇ। ਕਹਿੰਦੇ ਇਹ ਪੰਛੀ ਇਕੱਲਾ ਏ, ਸ਼ਿਕਾਰੀ ਬਹੁਤੇ ਨੇ। ਇਹ ਸਿੱਖ ਕੌਮ ਦੇ ਦੁਆਲੇ ਇਹ ਚਾਰ ਚੁਫੇਰੇ ਦੁਸ਼ਮਣ ਜਿਹੜੇ ਟੁੱਟ ਕੇ ਪਏ ਹੋਏ ਨੇ। ਸਾਧ ਸੰਗਤ ਜੀ, ਅਸੀਂ ਭਾਵੇਂ ਅਸੀਂ ਵੱਖੋ ਵੱਖ ਥਾਵਾਂ ਤੇ ਸੰਪਰਦਾਵਾਂ ਦੇ ਵਿੱਚ ਵੱਖੋ ਵੱਖ ਅਸੀਂ ਵਿਚਰ ਰਹੇ ਹਾਂ, ਪਰ ਅਸੀਂ ਹੈ ਸਿੱਖ ਹਾਂ। ਸਾਡੇ ਸਿਰ ਤੇ ਕੇਸ, ਸਾਡੇ ਸਿਰ ਤੇ ਦਸਤਾਰ, ਸਾਡੇ ਗਲ ਕਿਰਪਾਨ, ਇਹ ਜਿਹਦੇ ਵੀ ਦੇਖਦੇ ਆ ਉਹ ਸਮਝਦੇ ਕਿ ਸਾਡਾ ਦੁਸ਼ਮਣ ਹੈ, ਇਹ ਸਾਨੂੰ ਵੇਖਣਾ ਨਹੀਂ ਚਾਹੁੰਦੇ। ਇਹਨਾਂ ਨੂੰ ਸੱਜੀ ਦਸਤਾਰ ਚੰਗੀ ਨਹੀਂ ਲੱਗਦੀ, ਗਲ ਪਾਈ ਗਾਤਰੇ ਕਿਰਪਾਨ ਚੰਗੀ ਨਹੀਂ ਲੱਗਦੀ। ਤਾਂ ਹੀ ਸੰਤ ਗਿਆਨੀ ਜਰਨੈਲ ਸਿੰਘ ਜੀ ਬਚਨ ਕਰਦੇ, ਕਿਤੇ ਉਹਨਾਂ ਦੀ ਸਪੀਚ ਸੁਣੋ, ਕਹਿੰਦੇ ਜੇ ਧਰਮ ਦੀ ਕਮਾਈ ਕਰਨੀ ਹੈ, ਧਰਮ ਦੇ ਨੂੰ ਅੱਗੇ ਲੈ ਕੇ ਚੱਲਣਾ ਹੈ, ਕਹਿੰਦੇ ਆਪਣੇ ਹੱਕ ਦੀ ਗੱਲ ਕਰਨੀ ਹੈ, ਕਹਿੰਦੇ ਫਿਰ ਆਪਣੀ ਜੇਬ ਦੇ ਵਿੱਚ ਚਰਖੜੀਆਂ ਦੀ ਫੋਟੋ ਰੱਖੋ, ਆਪਣੀ ਜੇਬ ਦੇ ਵਿੱਚ ਕਹਿੰਦੇ ਰੰਬੀ ਦੀ ਫੋਟੋ ਰੱਖੋ ਕਿ ਤੁਹਾਡਾ ਖੋਪੜਾ ਵੀ ਉਤਰ ਸਕਦਾ ਹੈ, ਤੁਹਾਨੂੰ ਚਰਖੜੀਆਂ ਤੇ ਵੀ ਚਾੜ੍ਹ ਸਕਦੇ ਆ। ਹੈ ਵੀ ਇਹੋ ਗੱਲ ਹੈ। ਭਾਈ ਅੰਮ੍ਰਿਤਪਾਲ ਸਿੰਘ ਤੁਰੇ ਹੈ ਨਾ, ਦੇਖੋ ਉਹਨਾਂ ਨੂੰ ਕਿੱਥੇ ਜਾ ਕੇ ਡਿਬਰੂਗੜ੍ਹ ਜਾ ਕੇ ਬੰਦ ਕੀਤਾ। ਕਹਿੰਦੇ ਇੱਕ ਵਾਰੀ ਤੁਰੋ ਤੇ ਸਹੀ, ਤੁਹਾਨੂੰ ਇਹਨਾਂ ਨੇ ਪਤਾ ਨਹੀਂ ਕਿੱਥੇ ਕਿੱਥੇ ਖੜਨਾ ਹੈ। ਇਹ ਬਰਬਾਦੀ ਸਮਝ ਲਓ ਘਰ ਦੀ, ਇਹ ਉਦੋਂ ਹੀ ਸ਼ੁਰੂ ਹੋ ਜਾਂਦੀ ਜਦੋਂ ਤੁਸੀਂ ਤੁਰੋਗੇ। ਤੇ ਸਾਧ ਸੰਗਤ ਜੀ ਕਹਿੰਦੇ ਜਿਹੜੇ ਪੱਕਿਆਂ ਘਰਾਂ ਦੇ ਵਿੱਚ ਰਹਿੰਦੇ ਉਹ ਕੱਚਿਆਂ ਘਰਾਂ ਵਿੱਚ ਰਹਿਣਾ ਪਸੰਦ ਕਰ ਲਓ, ਜਿਹੜੇ ਕੱਚਿਆਂ 'ਚ ਰਹਿੰਦੇ ਉਹ ਰੜੇ ਮੈਦਾਨ ਰਹਿਣਾ ਪਸੰਦ ਕਰ ਲਓ। ਕਹਿੰਦੇ ਦਿਨ ਪਤਾ ਨਹੀਂ ਕਿਹੜੇ ਆ ਜਾਣੇ ਆ। ਤੇ ਦੇਖੋ ਕਿਹੜੇ ਕਿਹੜੇ ਦਿਨ ਆ ਜਾਂਦੇ ਜਦੋਂ ਤੁਸੀਂ ਆਪਣੇ ਹੱਕ ਦੀ ਗੱਲ ਕਰਦੇ ਹੋ, ਆਪਣੇ ਪੰਜਾਬ ਦੀ ਗੱਲ ਕਰਦੇ ਹੋ, ਆਪਣੇ ਸਿੱਖ ਕੌਮ ਦੇ ਹੱਕਾਂ ਦੀ ਗੱਲ ਕਰਦੇ ਹੋ, ਤੇ ਫਿਰ ਇਹਨਾਂ ਨੇ ਤੁਹਾਨੂੰ ਬਖਸ਼ਣਾ ਨਹੀਂ। ਤੇ ਸਾਧ ਸੰਗਤ ਜੀ, ਇੱਥੋਂ ਤੱਕ ਇਹਨਾਂ ਨੇ ਟੈਂਕ ਚਾੜ੍ਹ ਦਿੱਤੇ ਸ੍ਰੀ ਦਰਬਾਰ ਸਾਹਿਬ ਤੇ, ਤੇ ਡਿਬਰੂਗੜ੍ਹ ਭੇਜਣਾ ਕੋਈ ਇਹਨਾਂ ਦੇ ਲਈ ਵੱਡੀ ਗੱਲ ਨਹੀਂ।
ਜਿਹੜੇ ਅਟੈਕ ਕਰ ਸਕਦੇ ਆ। ਸਾਧ ਸੰਗਤ ਜੀ, ਦਰਬਾਰ ਸਾਹਿਬ ਟੈਂਕ ਭੇਜ ਸਕਦੇ ਆ, ਬੱਚਿਆਂ ਨੂੰ ਮਾਰ ਸਕਦੇ ਆ, ਦੁੱਧ ਚੁੰਘਦੇ ਬੱਚਿਆਂ ਨੂੰ ਖਤਮ ਕਰ ਸਕਦੇ ਆ, ਸਰੋਵਰ ਦਾ ਜਿਹੜਾ ਜਲ ਹੈ ਉਹ ਖੂਨ ਦੇ ਨਾਲ ਲਾਲ ਕਰ ਸਕਦੇ ਆ। ਇੰਨਾ ਖੂਨ ਇਹਨਾਂ ਨੇ ਵਹਾਇਆ ਤੇ ਸਾਧ ਸੰਗਤ ਜੀ, ਇਹਨਾਂ ਦੇ ਲਈ ਡਿਬਰੂਗੜ੍ਹ ਕੋਈ ਵੱਡੀ ਗੱਲ ਨਹੀਂ। ਇਸ ਕਰਕੇ ਸਾਨੂੰ ਅੱਜ ਜਾਗਣ ਦੀ ਲੋੜ ਹੈ, ਸਾਨੂੰ ਇੱਕ ਹੋਣ ਦੀ ਲੋੜ ਹੈ, ਸਾਨੂੰ ਇੱਕ ਕੇਸਰੀ ਨਿਸ਼ਾਨ ਸਾਹਿਬ ਦੇ ਥੱਲੇ ਖੜੇ ਹੋਣ ਦੀ ਲੋੜ ਹੈ। ਤੇ ਉਹ ਵੀ ਸਾਧ ਸੰਗਤ ਜੀ ਵੇਖੋ, ਇੱਕ ਐਸਾ ਮੁੱਦਾ ਚੱਲ ਪਿਆ ਕਿ ਹੁਣ ਬਸੰਤੀ ਰੰਗ ਦੇ ਜਿਹੜੇ ਨਿਸ਼ਾਨ ਸਾਹਿਬ ਉਹ ਝੁਲਾ ਦਿੱਤੇ ਗਏ, ਜਦੋਂ ਕਿ ਕੇਸਰੀ ਨਿਸ਼ਾਨ ਸਾਹਿਬ ਝੂਲਦਾ ਆ ਰਿਹਾ ਹੈ। ਤੇ ਸੰਤ ਗਿਆਨੀ ਜਰਨੈਲ ਸਿੰਘ ਜੀ, ਸੰਤ ਗਿਆਨੀ ਕਰਤਾਰ ਸਿੰਘ ਜੀ, ਸੰਤ ਗਿਆਨੀ ਗੁਰਬਚਨ ਸਿੰਘ ਜੀ, ਉਹਨਾਂ ਦੀ ਵੀ ਸਪੀਚ ਜਦੋਂ ਸੁਣਦੇ ਆ ਤੇ ਕਿਵੇਂ ਕਿਵੇਂ ਉਹਨਾਂ ਦੇ ਬਚਨ ਅਸੀਂ ਕੇਸਰੀ ਨਿਸ਼ਾਨ ਸਾਹਿਬ ਦੇ ਸੁਣਦੇ ਆ ਰਹੇ ਹਾਂ। ਤੇ ਹੁਣ ਬਸੰਤੀ ਰੰਗ ਦਾ ਜਿਹੜਾ ਨਿਸ਼ਾਨ ਉਹ ਝੁਲਾ ਦਿੱਤਾ ਗਿਆ ਹੈ। ਤੇ ਸਾਧ ਸੰਗਤ ਜੀ, ਅਜੇ ਇਹਨਾਂ ਨੇ ਪਤਾ ਨਹੀਂ ਕੀ ਕੀ ਕਰਨਾ ਹੈ। ਜੇ ਮਰਿਆਦਾ ਦੀ ਗੱਲ ਕਰੀਏ, ਸਾਧ ਸੰਗਤ ਜੀ ਕਹਿੰਦੇ ਮਰਿਆਦਾ ਵਿੱਚ ਲਿਖਿਆ, ਤੇ ਮਰਿਆਦਾ ਦੇ ਵਿੱਚ ਤਿੰਨ ਬਾਣੀਆਂ ਨਿਤਨੇਮ ਦੀਆਂ ਲਿਖੀਆਂ ਨੇ, ਤਿੰਨ ਬਾਣੀਆਂ। ਕੀ ਗੱਲ, ਅਸੀਂ ਹੁਣ ਤਿੰਨ ਬਾਣੀਆਂ ਨਿਤਨੇਮ ਦੀਆਂ ਪੜ੍ਹਾਂਗੇ, ਜਦੋਂ ਕਿ ਪੰਜ ਬਾਣੀਆਂ ਨਿਤਨੇਮ ਦੀਆਂ ਚੱਲਦੀਆਂ ਆ ਰਹੀਆਂ ਨੇ। ਇਸ ਕਰਕੇ ਸਾਧ ਸੰਗਤ ਜੀ, ਅਜੇ ਉਸ ਖਰੜੇ ਦੇ ਵਿੱਚ ਬੜੀ ਸੋਧ ਹੋਣ ਵਾਲੀ ਹੈ। ਤੇ ਆਪਣੀ ਸਿੱਖ ਕੌਮ ਦੇ ਜਿਹੜੇ ਮਸਲੇ ਆ ਨਾ, ਇਹ ਇਸ ਤਰ੍ਹਾਂ ਹੀ ਕੋਈ ਨਾ ਕੋਈ ਉਲਝਦਾ ਜਾ ਰਿਹਾ। ਅਸੀਂ ਇਹਨਾਂ ਕੰਮਾਂ ਦੇ ਵਿੱਚ ਹੀ ਉਲਝਦੇ ਜਾ ਰਹੇ ਹਾਂ ਤੇ ਅਸੀਂ ਅਜੇ ਖਾਲਸੇ ਰਾਜ ਦੀ ਪ੍ਰਾਪਤੀ ਅਜੇ ਕਿੱਥੋਂ ਪ੍ਰਾਪਤੀ ਕਰ ਲੈਣੀ ਹੈ? ਅਜੇ ਇਹਨਾਂ ਮਸਲਿਆਂ ਤੋਂ ਨਹੀਂ ਅਸੀਂ ਨਿਕਲ ਰਹੇ ਤੇ ਖਾਲਸੇ ਰਾਜ ਦੀ ਅਜੇ ਪ੍ਰਾਪਤੀ ਕਰਨੀ ਉਹ ਤੇ ਅਜੇ ਫਿਰ ਬੜੀ ਦੂਰ ਦੀ ਗੱਲ ਹੈ। ਤੇ ਸਾਨੂੰ ਇਹ ਜਿਹੜੇ ਮਸਲੇ ਲਟਕਦੇ ਆ ਰਹੇ ਆ ਨਾ, ਇਹ ਤੇ ਸਾਨੂੰ ਸਾਰੇ ਜਿਹੜੇ ਸੁਲਝਾਉਣੇ ਚਾਹੀਦੇ ਆ। ਸਾਰੇ ਜਥੇਬੰਦੀਆਂ ਨੂੰ, ਪੰਥ ਨੂੰ ਇਕੱਠਾ ਹੋ ਕੇ ਤੇ ਸਾਰੇ ਜਿਹੜੇ ਮਸਲੇ ਇਕੱਠੇ ਕਰਨੇ ਚਾਹੀਦੇ ਆ। ਤੇ ਜਿਹੜੇ ਇਹ ਨਿਸ਼ਾਨ ਨੇ ਸਾਧ ਸੰਗਤ ਜੀ ਕੇਸਰੀ ਤੇ ਜੋ ਨਿਹੰਗਾਂ ਸਿੰਘਾਂ ਦੇ ਵਿੱਚ ਨੀਲਾ ਨਿਸ਼ਾਨ, ਤੇ ਇਹ ਗੁਰੂ ਪਾਤਸ਼ਾਹ ਦੀ ਕਿਰਪਾ ਦੇ ਨਾਲ ਇਹ ਜੋ ਝੂਲਦੇ ਆ ਰਹੇ ਨੇ ਤੇ ਝੂਲਦੇ ਰਹਿਣਗੇ, ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ। ਸੋ ਇੰਨੀਆਂ ਕੁ ਬੇਨਤੀਆਂ ਆਪ ਜੀ ਨੇ ਪ੍ਰਵਾਨ ਕਰਨੀਆਂ ਜੀ। ਸਮਾਂ ਉੱਪਰ ਹੋ ਚੁੱਕਾ ਹੈ। ਬਹੁਤ ਖੁਸ਼ੀ ਹੋਈ ਆਪ ਸਾਰੀਆਂ ਸੰਗਤਾਂ ਦੇ ਦਰਸ਼ਨ ਕਰਕੇ, ਜੋ ਸ੍ਰੀ ਦਸ਼ਮੇਸ਼ ਸਿੰਘ ਸਭਾ ਗੁਰਦੁਆਰਾ ਸਾਹਿਬ ਜੋ ਬੜੀ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ, ਸੰਗਤਾਂ ਦੇ ਵੱਲੋਂ ਇਕੱਤਰ ਹੋ ਕੇ ਹੰਭਲਾ ਮਾਰਿਆ, ਸੇਵਾ ਇਕੱਤਰ ਕਰਕੇ ਸਾਧ ਸੰਗਤ ਜੀ ਇਹ ਗੁਰੂ ਘਰ ਜਿਹੜਾ ਖੜਾ ਕੀਤਾ ਗਿਆ ਹੈ। ਤੇ ਗੁਰੂ ਪਾਤਸ਼ਾਹ ਨੇ ਜੰਗਲਾਂ ਵਿੱਚ ਵੀ ਮੰਗਲ ਲਾ ਦਿੱਤੇ। ਬੜੀ ਰਹਿਮਤ ਹੋਈ, ਬੜੀ ਖੁਸ਼ੀ ਮਿਲੀ ਆਪ ਸਾਰੀਆਂ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਕੇ।
ਗੁਰੂ ਪਾਤਸ਼ਾਹ ਕਿਰਪਾ ਕਰਨ, ਜਦੋਂ ਅੱਗੇ ਵੀ ਕਿਤੇ ਸਬੱਬ ਬਣਿਆ ਤੇ ਆਪ ਸਾਰੀ ਸੰਗਤਾਂ ਦੇ ਫਿਰ ਦਰਸ਼ਨ ਕਰਾਂਗੇ। ਹੁਣ ਜੋ ਸਾਧ ਸੰਗਤ ਜੀ ਸਮਾਂ ਆਪਣੇ ਕੋਲ ਇੰਨਾ ਕੁ ਹੈ, ਬੈਲਜੀਅਮ, ਇਟਲੀ, ਸਪੇਨ, ਇਸ ਤਰ੍ਹਾਂ ਸਾਰੇ ਕਥਾ ਵਿਚਾਰਾਂ ਕਰਦੇ ਗੁਰੂ ਘਰਾਂ ਦੇ ਵਿੱਚ ਤੇ ਆਪ ਜੀ ਦੇ ਕੋਲ ਪਹੁੰਚੇ ਹਾਂ। ਤੇ ਸਾਧ ਸੰਗਤ ਜੀ, ਜੋ ਸੀਮਾਧਾਰੀ ਵੀ ਜੋ ਸਮਾਗਮ ਅਤੇ ਟੂਰਨਾਮੈਂਟ ਆ ਰਹੇ ਨੇ, 15 ਤੋਂ 17 ਅਖੰਡ ਪਾਠ ਸਾਹਿਬ ਹੋਣਗੇ, 13 ਤੋਂ 15 ਅਖੰਡ ਪਾਠ ਸਾਹਿਬ ਹੋਣਗੇ ਅਤੇ 15 ਅਗਸਤ ਨੂੰ ਜੋ ਟੂਰਨਾਮੈਂਟ ਕਬੱਡੀ ਦਾ ਕਰਵਾਇਆ ਜਾ ਰਿਹਾ ਹੈ, ਆਪ ਸਾਰੀਆਂ ਸੰਗਤਾਂ ਨੇ ਪਹੁੰਚਣ ਦੀ ਕਿਰਪਾਲਤਾ ਕਰਨੀ। ਜੋ ਕਿ ਉੱਥੇ ਭਾਈ ਬਲਕਾਰ ਸਿੰਘ ਜੀ, ਹੋਰ ਸਾਰੇ ਪਤਵੰਤੇ ਜਿਹੜੇ ਸੱਜਣ ਨੇ, ਉਹ ਸਾਰੇ ਉਪਰਾਲਾ ਕਰ ਰਹੇ ਨੇ ਤੇ ਹੁਣ ਵੀ ਫੁੱਟਬਾਲ ਦੇ ਜਿਹੜੇ ਮੈਚ ਉੱਥੇ ਚੱਲ ਰਹੇ ਨੇ। ਤੇ ਇਸੇ ਤਰ੍ਹਾਂ ਇੱਥੇ ਵੀ ਮਾਰਾਥੋਨਾ ਵੀ ਇੱਥੋਂ ਦੀ ਪ੍ਰਬੰਧਕ ਕਮੇਟੀ, ਭਾਈ ਗੁਰਮੁਖ ਸਿੰਘ ਜੀ, ਹੋਰ ਸਾਡੇ ਜਿੰਨੇ ਪਤਵੰਤੇ ਸੱਜਣ ਨੇ।